ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਨਕ ਰਾਜ ਚਲਾਇਆ ਦੇ ਸਿਰਲੇਖੇਡ ਭਾਗ ਤੀਜਾ ਜਿਹੜੇ ਤੁਰੰਗ ਉਡਾਵੇ ਬਾਜ 18ਵੀਂ ਸਦੀ ਦੇ ਸਿੱਧ ਕੀ ਸਿੱਖ ਇਤਿਹਾਸ ਉੱਤੇ ਆਧਾਰਿਤ ਭਾਈ ਜਗਦੀਪ ਸਿੰਘ ਵੱਲੋਂ ਬੜੀ ਮਿਹਨਤ ਲਗਨ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਸੰਗਤਾਂ ਦੇ ਸਨਮੁਖ ਲਿਆਂਦਾ ਹੈ ਇਸ ਦਾ ਸਮਰਪਣ ਹੈ ਨੀਲੇ ਘੋੜੇ ਤੇ ਚਿੱਟੇ ਬਾਜ ਨੂੰ ਇਸ ਨੂੰ ਆਸੀਸ ਬਖਸ਼ੀ ਹੈ ਜਥੇਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਤਰਨਤਾਰਨ ਦਲ ਮਿਸਲ ਸ਼ਹੀਦਾਂ ਗੁਰਦੁਆਰਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਵਾਲਿਆਂ ਨੇ ਚੜ੍ਹੇ ਤੁਰੰਗ ਉਡਾਵੇ ਬਾਜਦਾ ਪਹਿਲਾ ਭਾਗ ਇਸ ਤਰ੍ਹਾਂ ਸ਼ੁਰੂ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਲ ਫਿਰੰਗੀ ਲੜੇ ਪੰਥ ਅਬ ਸੁਣੇਗੀ ਪ੍ਰithvi ਸਾਰੀ ਏ ਮੈਨੂੰ ਕੀ ਹੋ ਰਿਹਾ ਸੀ ਜਿਉਂ-ਜਿਉਂ ਉਹ ਫਰੰਗੀ ਮੇਰੇ ਵੱਲ ਦੇਖਦੇ ਮੈਨੂੰ ਕੰਬਣੀ ਜਿਹੀ ਛਿੜ ਜਾਂਦੀ ਉਹ ਮੈਨੂੰ ਜਾਣੇ ਪਛਾਣੇ ਜਾਪ ਰਹੇ ਸਨ ਮੈਂ ਭਾਵੇਂ ਉਹਨਾਂ ਤੋਂ ਨਜ਼ਰਾਂ ਚੁਰਾ ਰਿਹਾ ਸਾਂ ਪਰ ਫੇਰ ਵੀ ਜਦ ਹੀ ਨਜ਼ਰ ਮਿਲਦੀ ਤਾਂ ਮੈਨੂੰ ਉਹਨਾਂ ਦੀ ਪਛਾਣ ਆਉਣ ਲੱਗਦੀ ਬੇਸ਼ੱਕ ਬਾਬੇ ਨੇ ਉਹਨਾਂ ਦੇ ਨਾਮ ਦੱਸ ਦਿੱਤੇ ਸਨ ਪਰ ਮੈਂ ਉਹਨਾਂ ਨੂੰ ਬਿਨਾ ਨਾਮਾਂ ਤੋਂ ਵੀ ਪਛਾਣ ਰਿਹਾ ਸਾਂ ਕੀ ਹਾਲ ਨੇ ਤੁਹਾਡੇ ਉਹਨਾਂ ਵਿੱਚੋਂ ਇੱਕ ਵੈਂਤੂਰੇ ਨੇ ਮੈਨੂੰ ਪੁੱਛਿਆ ਮੈਂ ਆਲੇ ਦੁਆਲੇ ਦੇਖਣ ਲੱਗਾ ਪਰ ਉਸਨੇ ਮੈਨੂੰ ਹੀ ਕਿਹਾ ਸੀ ਕਿ ਉਹ ਵੀ ਮੈਨੂੰ ਪਛਾਣਦਾ ਸੀ ਕਾਲ ਦਾ ਭੇਤ ਮਿਟਣ ਲੱਗਾ ਤੇ ਮੈਨੂੰ ਇੰਜ ਜਾਪਿਆ ਜਿਵੇਂ ਮੈਂ ਇਸ ਨਾਲ ਖੇਡਦਾ ਰਿਹਾ ਹੋਵਾਂ ਇਹ ਫਰਾਂਸੀਸੀ ਤੇ ਮੈਂ ਪੰਜਾਬ ਦਾ ਜੰਪਲ ਤੇ ਉੱਤੋਂ ਇਹ ਮੇਰਾ ਸਮਕਾਲੀ ਵੀ ਨਹੀਂ ਇਹ ਸਿੱਖ ਫੌਜ ਦਾ ਕੋਈ ਸੈਨਾਪਤੀ ਜਾਪ ਰਿਹਾ ਸੀ ਤੇ ਮੈਂ ਸਮੇਂ ਦੇ ਕਿਸੇ ਹੋਰ ਗੇੜ ਵਿੱਚੋਂ ਆਇਆ ਸਾਂ ਕਿੱਥੇ ਦੇਖਿਆ ਹੈ ਇਹਨੂੰ ਅਜੀ ਮੈਂ ਇਹ ਸੋਚ ਹੀ ਰਿਹਾ ਸੀ ਕਿ ਮੈਨੂੰ ਆਪਣਾ ਇੱਕ ਅਕਸਰ ਆਉਣ ਵਾਲਾ ਸੁਪਨਾ ਚੇਤੇ ਆਇਆ ਹਾਂ ਮੇਰੇ ਮੂੰਹੋਂ ਆਪੇ ਲੰਬੀ ਹਾਂ ਨਿਕਲ ਗਈ ਹੋਰ ਕਿਸੇ ਨੇ ਤਾਂ ਸ਼ਾਇਦ ਨਹੀਂ ਸੁਣਿਆ ਪਰ ਵੈਂਟੂਰਾ ਮੇਰੇ ਵੱਲ ਦੇਖ ਕੇ ਮੁਸਕਰਾਇਆ ਮੇਰਾ ਸੁਪਨਾ ਅਕਸਰ ਇਹ ਹੁੰਦਾ ਸੀ ਪੰਜਾਬ ਦੀ ਸਰਹੱਦ ਤੇ ਕਿਸੇ ਪਿੰਡ ਵਿੱਚ ਖੁੱਲੀ ਤਾਂ ਸਵੇਰੇ ਦੋ ਗੋਰੇ ਸਿੱਖ ਸਿਪਾਹੀਆਂ ਨੂੰ ਕੁਝ ਲਿਖਵਾ ਰਹੇ ਹਨ ਸ਼ਾਇਦ ਉਹ ਪਹਿਲੀ ਵਾਰ ਪੰਜਾਬ ਵਿੱਚ ਦਾਖਲ ਹੋ ਰਹੇ ਸਨ ਸੋ ਉਹਨਾਂ ਬਾਰੇ ਸਭ ਜਾਣਿਆ ਜਾ ਰਿਹਾ ਸੀ ਜਦ ਉਹਨਾਂ ਆਪਣੇ ਬਾਰੇ ਸਭ ਦੱਸ ਦਿੱਤਾ ਤਾਂ ਸਿੱਖ ਸਿਪਾਹੀਆਂ ਨੇ ਉਹਨਾਂ ਨੂੰ ਪੰਜਾਬ ਵਿੱਚ ਦਾਖਲ ਹੋਣ ਦੀ ਆਗਿਆ ਦੇ ਦਿੱਤੀ ਇੱਕਦਮ ਉਹਨਾਂ ਨੂੰ ਹਵਾ ਕੁਝ ਬਉਦਲੀ ਜਾਪਦੀ ਤੇ ਉਹ ਇੱਕ ਦੂਜੇ ਵੱਲ ਦੇਖਦੇ ਹਨ ਉਹ ਕਾਫੀ ਦੂਰੋਂ ਆਏ ਸਨ ਇਹ ਉਹਨਾਂ ਦੇ ਲੀੜੇ ਦੱਸਦੇ ਸਨ ਜੋ ਬਹੁਤ ਮੈਲੇ ਹੋ ਚੁੱਕੇ ਸਨ ਤੇ ਥਕਾਵਟ ਵੀ ਉਹਨਾਂ ਦੇ ਚਿਹਰਿਆਂ ਤੋਂ ਝਲਕਦੀ ਸੀ ਕੁਝ ਅੱਗੇ ਜਾਂਦੇ ਹਨ ਤਾਂ ਪਿੰਡ ਵਿੱਚ ਇੱਕ ਥਾਂ ਇਕੱਤਰ ਹੋ ਕੇ ਖੇਡ ਰਹੇ ਹਨ ਬੱਚੇ ਦੋਹੇ ਗੋਰੇ ਬੱਚਿਆਂ ਦੀ ਖੇਡ ਦੇਖਣ ਲਈ ਰੁਕ ਜਾਂਦੇ ਹਨ ਬੱਚੇ ਰਾਜ ਦਰਬਾਰ ਜਿਹੀ ਕੋਈ ਖੇਡ ਖੇਡ ਰਹੇ ਹਨ ਇੱਕ ਬਾਲ ਤਖਤ ਉੱਤੇ ਬੈਠਾ ਹੈ ਕੁਝ ਹੋਰ ਬਾਲ ਉਸ ਤੋਂ ਨੀਵੇਂ ਬੈਠੇ ਹਨ ਤੇ ਉਹ ਦਰਬਾਰੀ ਜਾਪ ਰਹੇ ਹਨ ਦੂਰੋਂ ਕੁਝ ਬਾਲ ਇੱਕ ਹੋਰ ਨੂੰ ਰੱਸਿਆਂ ਨਾਲ ਬੰਨ੍ਹ ਕੇ ਇੱਧਰ ਲੈ ਕੇ ਆ ਰਹੇ ਹਨ ਸਰਕਾਰ ਖਾਲਸਾ ਦੇ ਨਿਸ਼ਾਨ ਸਦਾ ਝੂਲਦੇ ਰਹਿਣ ਸਿਪਾਹੀ ਬਣਿਆ ਇੱਕ ਬੱਚਾ ਬੋਲਦਾ ਹੈ ਤੇ ਉਹ ਬੰਨੀਆਂ ਹੋਈਆਂ ਬਾਹਾਂ ਵਾਲੇ ਬਾਲ ਨੂੰ ਰਾਜੇ ਕੋਲ ਪੇਸ਼ ਕਰਦੇ ਹਨ ਕੀ ਗੁਨਾਹ ਕੀਤਾ ਹੈ ਇਸਨੇ ਰਾਜਾ ਬੋਲਦਾ ਹੈ ਮੈਨੂੰ ਤਾਂ ਕੋਈ ਚੋਰ ਜਾਪਦਾ ਹੈ ਇੱਕ ਦਰਬਾਰੀ ਵੀ ਬੋਲਿਆ ਸਰਕਾਰ ਇਸਨੇ ਗੋਦਾਮ ਵਿੱਚੋਂ ਅਨਾਜ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਸਿਪਾਹੀ ਬਣਿਆ ਬਾਲ ਦੱਸਦਾ ਹੈ ਕਿਉਂ ਭਾਈ ਕੀ ਤੇਰਾ ਪਰਿਵਾਰ ਵੱਡਾ ਹੈ ਜੋ ਤੈਨੂੰ ਮਿਲਦੇ ਅਨਾਜ ਨਾਲੋਂ ਵੱਧ ਲੋੜ ਸੀ ਰਾਜਾ ਚੋਰ ਨੂੰ ਪੁੱਛਦਾ ਹੈ ਮੈਨੂੰ ਕਰਮਚਾਰੀ ਅਨਾਜ ਨਹੀਂ ਦੇ ਰਹੇ ਹਜ਼ੂਰ ਮੇਰੇ ਬੱਚੇ ਭੁੱਖੇ ਹਨ ਤੇ ਇਹ ਮੈਨੂੰ ਇੱਕ ਡੰਗ ਦਾ ਅਨਾਜ ਵੀ ਨਹੀਂ ਦੇ ਰਹੇ ਸਨ ਚੋਰ ਬੋਲਿਆ ਕਿਉਂ ਭਾਈ ਕਿਉਂ ਨਹੀਂ ਦਿੱਤਾ ਜਾ ਰਿਹਾ ਇਸ ਨੂੰ ਅਨਾਜ ਰਾਜਾ ਚੋਰ ਦੇ ਨਾਲ ਆਏ ਕਰਮਚਾਰੀਆਂ ਨੂੰ ਪੁੱਛਦਾ ਹੈ ਇਹ ਸਤਲੁਜ ਤੋਂ ਪਾਰ ਦਾ ਹੈ ਹਜ਼ੂਰ ਤੇ ਉੱਪਰੋਂ ਸਿੱਖ ਵੀ ਨਹੀਂ ਸਰਕਾਰ ਦਾ ਹੁਕਮ ਹੈ ਕਿ ਸਰਕਾਰੀ ਖਾਲਸਾ ਅਧੀਨ ਪੈਂਦੇ ਸਾਰੇ ਇਲਾਕੇ ਦਾ ਕੋਈ ਵੀ ਵਾਸੀ ਭੁੱਖਾ ਨਹੀਂ ਸੌਣਾ ਚਾਹੀਦਾ ਤੇ ਇਹ ਇਥੋਂ ਦਾ ਵਾਸੀ ਨਹੀਂ ਸਰਕਾਰ ਕਰਮਚਾਰੀ ਬੋਲਦਾ ਹੈ ਖਬਰਦਾਰ ਸਰਕਾਰ ਖਾਲਸਾ ਦੇ ਦਰਬਾਰ ਵਿੱਚ ਅਜਿਹਾ ਵਿਤਕਰਾ ਕਦੇ ਨਹੀਂ ਸਹਿਣ ਕੀਤਾ ਜਾਵੇਗਾ ਸਰਕਾਰ ਦਾ ਹੁਕਮ ਹੈ ਕਿ ਸਾਡੀਆਂ ਹੱਦਾਂ ਵਿੱਚ ਕੋਈ ਵੀ ਭੁੱਖਾ ਨਹੀਂ ਸੌਣਾ ਚਾਹੀਦਾ ਕੋਈ ਵਿਦੇਸ਼ੀ ਹੋਵੇ ਜਾਂ ਇਥੋਂ ਦਾ ਵਸਨੀਕ ਕੋਈ ਵੀ ਕਿਸੇ ਨਾਲ ਉਸ ਦਾ ਧਰਮ ਜਾਂ ਦੇਸ਼ ਦੇਖ ਕੇ ਸਜ਼ਾ ਦੇਣੀ ਆਨੰਦਪੁਰੀ ਵਿਚਾਰ ਦੇ ਬਿਲਕੁਲ ਉਲਟ ਹੈ ਅਜੀਹਾ ਵਿਹਾਰ ਇਸ ਤਖਤ ਦੀ ਸਰਪ੍ਰਸਤੀ ਹੇਠ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਹ ਚੋਰ ਨਹੀਂ ਭੁੱਖਾ ਹੈ ਇਸ ਨੂੰ ਇਸ ਦੇ ਪਰਿਵਾਰ ਦੇ ਹਿਸਾਬ ਨਾਲ ਓਨਾ ਹੀ ਅਨਾਜ ਦਿੱਤਾ ਜਾਵੇ ਜਿੰਨਾ ਹਰ ਵਾਸੀ ਨੂੰ ਮਿਲਦਾ ਹੈ ਸਤਿਬਚਨ ਹਜੂਰ ਰਸੇ ਖੋਲਦਿਆਂ ਕਰਮਚਾਰੀ ਬੋਲੇ ਜੈ ਜੈਕਾਰ ਜੈ ਜੈਕਾਰ ਸਰਕਾਰ ਖਾਲਸਾ ਦੇ ਨਿਸ਼ਾਨ ਸਦਾ ਝੂਲਦੇ ਰਹਣ ਤੇ ਕੁੱਲ ਧਰਤੀ ਉੱਤੇ ਲਹਿਰਾਉਣ ਬੱਚਿਆਂ ਦੀ ਖੇਡ ਦੇਖ ਰਹੀ ਗੋਰਿਆਂ ਵਿੱਚੋਂ ਵੈਂਤੂਰਾ ਬੋਲਦਾ ਹੈ ਬੱਚੇ ਥੋੜਾ ਝਿਜਕਦੇ ਹਨ ਤੇ ਗੋਰਿਆਂ ਨੂੰ ਦੇਖ ਕੇ ਸੰਘ ਜਾਂਦੇ ਹਨ ਪਰ ਰਾਜਾ ਬਣਿਆ ਬਾਲ ਉਸੇ ਤਰ੍ਹਾਂ ਬੈਠਾ ਰਹਿੰਦਾ ਹੈ ਕੀ ਧਰਤੀ ਤੇ ਕਦੇ ਕੋਈ ਐਸਾ ਰਾਜ ਸੱਚਮੁੱਚ ਸਥਾਪਿਤ ਹੋ ਸਕਦਾ ਹੈ ਰਾਜਾ ਸਾਹਿਬ ਜਿਹਾ ਕਿ ਤੁਸੀਂ ਖੇਡ ਵਿੱਚ ਦਿਖਾਇਆ ਹੈ ਗੋਰਾ ਬਾਲ ਨੂੰ ਪੁੱਛਦਾ ਹੈ ਹੋ ਸਕਦਾ ਹੈ ਨਹੀਂ ਹੋ ਚੁੱਕਾ ਹੈ ਬਾਲ ਦ੍ਰਿੜਤਾ ਨਾਲ ਬੋਲਦਾ ਹੈ ਤੇ ਤੁਸੀਂ ਉਸੇ ਰਾਜ ਦੀਆਂ ਹੱਦਾਂ ਵਿੱਚ ਖਲੋਤੇ ਹੋ ਬਾਲ ਦੀ ਇਸ ਦ੍ਰਿੜਤਾ ਤੇ ਦੋਹੇ ਗੋਰੇ ਹੈਰਾਨ ਹੋ ਰਹੇ ਹਨ ਤੇ ਕੌਣ ਹੈ ਰਾਜਾ ਇਸ ਰਾਜ ਵਿੱਚ ਇਹ ਰਾਜਿਆਂ ਦਾ ਹੀ ਰਾਜ ਹੈ ਇੱਥੇ ਸਭ ਰਾਜੇ ਨੇ ਪਰ ਕਿਸੇ ਨੂੰ ਤਖਤ ਉੱਤੇ ਬਿਠਾਇਆ ਹੋਵੇਗਾ ਤਖਤ ਉੱਤੇ ਗ੍ਰੰਥ ਤੇ ਗ੍ਰੰਥ ਦੀ ਤਾਬਿਆ ਪੰਥ ਜਿਉਂ-ਜਿਉ ਬਾਲ ਬੋਲਦਾ ਹੈ ਗੋਰਿਆਂ ਦੇ ਲੂੰ ਕੰਡੇ ਖੜੇ ਹੋ ਰਹੇ ਹਨ ਪਰ ਪ੍ਰਬੰਧ ਚਲਾਉਣ ਲਈ ਕਿਸੇ ਨੂੰ ਤਾਂ ਮੁਖਤਿਆਰੀ ਦਿੱਤੀ ਹੋਏਗੀ ਹਾਂ ਸਮੁੱਚੇ ਪੰਥ ਨੇ ਇੱਕ ਐਸੇ ਸ਼ਖਸ ਨੂੰ ਲਾਹੌਰ ਦਰਬਾਰ ਵਿੱਚ ਬਿਠਾਇਆ ਹੈ ਜੋ ਸਭ ਨੂੰ ਇੱਕ ਅੱਖ ਨਾਲ ਦੇਖ ਸਕੇ ਤੇ ਤਾਕਤ ਹੁੰਦੇ ਹੋਏ ਵੀ ਆਪਣੇ ਆਪ ਨੂੰ ਪਰਜਾ ਦਾ ਸੇਵਕ ਜਾਣੇ ਦੋਹੇ ਗੋਰੇ ਹੈਰਾਨੀ ਨਾਲ ਇੱਕ ਪਾਸੇ ਬੈਠ ਜਾਂਦੇ ਹਨ ਤੇ ਬਾਲਾਂ ਦੀ ਖੇਡ ਜਾਰੀ ਰਹਿੰਦੀ ਹੈ ਦੋ ਹੋਰ ਬਾਲ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ ਸਾਡਾ ਫੈਸਲਾ ਕਰਵਾਓ ਹਜ਼ੂਰ ਇੱਕ ਬੋਲਦਾ ਹੈ ਕੀ ਮਸਲਾ ਹੈ ਤੁਹਾਡਾ ਰਾਜਾ ਉਹਨਾਂ ਨੂੰ ਪੁੱਛਦਾ ਹੈ ਹਜ਼ੂਰ ਮੈਂ ਇਸ ਨੂੰ ਆਪਣੇ ਖੇਤ ਹਿੱਸੇ ਤੇ ਦਿੱਤਾ ਸੀ ਇਸ ਨੇ ਉੱਥੇ ਮਿਹਨਤ ਕਰਨੀ ਸੀ ਤੇ ਫਸਲ ਦਾ ਅੱਧਾ ਹਿੱਸਾ ਮੈਨੂੰ ਦੇ ਦੇਣਾ ਸੀ ਪਰ ਗੱਲ ਸਿਰਫ ਫਸਲ ਦੇ ਹਿੱਸੇ ਦੀ ਹੋਈ ਸੀ ਹਜ਼ੂਰ ਹੁਣ ਇਹ ਕੁਝ ਹੋਰ ਲੈ ਕੇ ਵੀ ਆ ਗਿਆ ਹੈ ਉਸ ਨੇ ਇੱਕ ਕੁਝਾ ਅੱਗੇ ਕਰਦਿਆਂ ਕਿਹਾ ਕੀ ਹੈ ਇਸ ਕੁਝੇ ਵਿੱਚ ਰਾਜਾ ਬੋਲਿਆ ਇਸ ਵਿੱਚ ਸੋਨੇ ਦੀਆਂ ਮੋਹਰਾਂ ਨੇ ਸਰਕਾਰ ਦੂਜਾ ਬਾਲ ਬੋਲਿਆ ਮੈਂ ਜਦ ਹਲ ਵਾ ਰਿਆਸਾਂ ਤਾਂ ਫਾਲ ਇੱਕ ਥਾਂ اٹਕ ਗਈ ਤੇ ਹੀਠੋਂ ਇਹ ਕੁਜਾ ਨਿਕਲਿਆ ਇਹ ਇਸ ਦੇ ਖੇਤ ਵਿੱਚੋਂ ਨਿਕਲਿਆ ਹੈ ਹਜੂਰ ਸੋ ਇਸ ਉੱਤੇ ਮੇਰਾ ਹੱਕ ਨਹੀਂ ਇਹ ਮੇਰੇ ਖੇਤੋਂ ਨਹੀਂ ਇਸ ਦੇ ਕਰਮਾਂ ਵਿੱਚੋਂ ਪ੍ਰਗਟ ਹੋਇਆ ਹੈ ਹਜੂਰ ਉਮਰ ਬੀਤ ਗਈ ਮੇਰੀ ਉਸ ਖੇਤ ਵਿੱਚ ਕੰਮ ਕਰਦਿਆਂ ਅੱਜ ਤੱਕ ਮੇਰੇ ਹੱਲ ਦੀ ਫਾਲਤਨਾਟ ਕੀ ਨਹੀਂ ਸੋ ਤੁਸੀਂ ਇਹ ਇਸੇ ਨੂੰ ਦੇ ਦਿਓ ਗੋਰੇ ਹੈਰਾਨ ਹੋ ਰਹੇ ਸਨ ਕਿ ਇਹ ਕੈਸੀ ਧਰਤੀ ਹੈ ਕੁੱਲ ਦੁਨੀਆ ਵਿੱਚ ਲੋਕ ਸੋਨੇ ਲਈ ਇੱਕ ਦੂਜੇ ਦੇ ਗਲ ਲਾਉਂਦੇ ਫਿਰ ਰਹੇ ਹਨ ਤੇ ਇਹ ਦੋਹੇ ਇਸ ਗੱਲੋਂ ਲੜ ਰਹੇ ਹਨ ਕਿ ਸੋਨਾ ਇਹਨਾਂ ਦਾ ਨਹੀਂ ਪਰ ਗੋਰਿਆਂ ਅੱਗੇ ਵੱਡਾ ਸਵਾਲ ਹੁਣ ਇਹ ਸੀ ਕਿ ਰਾਜਾ ਕੀ ਨਿਆ ਕਰੇਗਾ ਤੁਸੀਂ ਇਹ ਮੋਹਰਾ ਆਪਸ ਵਿੱਚ ਅਧੀਆਂ-ਅਧੀਆਂ ਵੰਡ ਲਓ ਰਾਜਾ ਬਣਿਆ ਬਾਲ ਬੋਲਿਆ ਇਸਤੇ ਵੀ ਉਹ ਸਹਿਮਤ ਨਾ ਹੋਏ ਗੱਲ ਫਸਲ ਦੇ ਅੱਧ ਦੀ ਹੋਈ ਸੀ ਹਜੂਰ ਜਿਸ ਦਾ ਖੇਤ ਸੀ ਉਹ ਬੋਲਿਆ ਪਰ ਖੇਤ ਦੀ ਮਿੱਟੀ ਉੱਤੇ ਤਾਂ ਹੱਕ ਇਸ ਦਾ ਹੈ ਨਾ ਸਰਕਾਰ ਦੂਜਾ ਬੋਲਿਆ ਮਿੱਟੀ ਉੱਤੇ ਕਿਸੇ ਦਾ ਹੱਕ ਨਹੀਂ ਹਜੂਰ ਮਿੱਟੀ ਇੱਥੇ ਸੀ ਤੇ ਇੱਥੇ ਹੀ ਰਹਿ ਜਾਏਗੀ ਗੱਲ ਕਿਸੇ ਬੰਨੇ ਨਾ ਲੱਗਦੀ ਦੇਖ ਕੇ ਰਾਜਾ ਬੋਲਿਆ ਤੁਹਾਡੇ ਦੋਹਾਂ ਦੇ ਘਰ ਕੋਈ ਬੱਚੇ ਹਨ ਜੀ ਹਜੂਰ ਮੇਰੇ ਘਰ ਇੱਕ ਧੀ ਹੈ ਇੱਕ ਬੋਲਿਆ ਤੇ ਮੇਰਾ ਇੱਕ ਜਵਾਨ ਪੁੱਤਰ ਹੈ ਸਰਕਾਰ ਦੂਜੇ ਨੇ ਕਿਹਾ ਸੋ ਫੈਸਲਾ ਹੋ ਗਿਆ ਹੈ ਤੁਸੀਂ ਦੋਹਾਂ ਦਾ ਆਪਸ ਵਿੱਚ ਵਿਆਹ ਕਰ ਦਿਓ ਤੇ ਇਹ ਕੁੜਜਾ ਉਹਨਾਂ ਨੂੰ ਦੇ ਦਿਓ ਰਾਜੇ ਦਾ ਇਹ ਫੈਸਲਾ ਦੋਹਾਂ ਨੂੰ ਪ੍ਰਮਾਣ ਸੀ ਦੋਹੇ ਖੁਸ਼ੀ-ਖੁਸ਼ੀ ਚਲੇ ਗਏ ਧੰਨ ਹੋ ਮਹਾਰਾਜ ਧੰਨ ਹੋ ਵੈ ਤੂਰਾ ਫੇਰ ਬੋਲਿਆ ਕੀ ਤੁਹਾਡੇ ਦੇਸ਼ਾਂ ਵਿੱਚ ਨਿਆਂ ਇਸ ਤਰ੍ਹਾਂ ਨਹੀਂ ਹੁੰਦਾ ਰਾਜਾ ਬਣੇ ਬਾਲ ਨੇ ਵੈਂਤੂਰੇ ਨੂੰ ਪੁੱਛਿਆ ਸਾਡੇ ਰਾਜਨੇ ਹੀ ਕੁਝ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਲੈਣਾ ਸੀ ਕਿਉਂਕਿ ਰਾਜ ਦੀ ਸਾਰੀ ਧਰਤੀ ਰਾਜੇ ਦੀ ਮਲਕੀਤ ਹੈ ਤੇ ਉਸ ਧਰਤੀ ਦੇ ਹੇਠੋਂ ਉਤੋਂ ਜੋ ਵੀ ਨਿਕਲੇ ਹੋ ਰਾਜੇ ਦਾ ਹੀ ਹੈ ਤੇ ਇਹਨਾਂ ਦੋਹਾਂ ਨੂੰ ਜੇਲ੍ਹ ਵਿੱਚ ਸੁਟਵਾ ਦੇਣਾ ਸੀ ਵੈਂਤੂਰੇ ਨੇ ਦੱਸਿਆ ਤੁਹਾਡੇ ਦੇਸ਼ ਵਿੱਚ ਸੂਰਜ ਚੜ੍ਹਦਾ ਹੈ ਬਾਲ ਨੇ ਦੋਹਾਂ ਗੋਰਿਆਂ ਨੂੰ ਪੁੱਛਿਆ ਜੀ ਬਿਲਕੁਲ ਤੋਹੇ ਬੋਲੇ ਮੀਂਹ ਪੈਂਦਾ ਹੈ ਜੀ ਪੈਂਦਾ ਹੈ ਫਸਲਾਂ ਹੁੰਦੀਆਂ ਹਨ ਜੀ ਬਹੁਤ ਸੋਹਣੀਆਂ ਹੁੰਦੀਆਂ ਹਨ ਕੈਸਾ ਦਿਆਲੂ ਹੈ ਆਕਾਲਪੁਰਖ ਬਾਲ ਬੋਲਿਆ ਜੋ ਤੁਹਾਡੇ ਜਿਹੇ ਜ਼ਾਲਮ ਰਾਜੇ ਦੇ ਦੇਸ਼ ਵਿੱਚ ਵੀ ਇੰਨੀਆਂ ਨਿਆਮਤਾਂ ਭੇਜ ਰਿਹਾ ਹੈ ਬਾਲ ਦੀ ਗੱਲ ਸੁਣ ਕੇ ਦੋਹੇ ਹੱਥ ਜੋੜ ਦਿੰਦੇ ਹਨ ਤੇ ਵੈਂਟੂਰਾ ਬੋਲਦਾ ਹੈ ਤੁਸੀਂ ਸਾਨੂੰ ਲਾਹੌਰ ਦਾ ਰਾਹ ਦੱਸੋ ਰਾਜਾ ਸਾਹਿਬ ਅਸੀਂ ਛੇਤੀ ਨਾਲ ਐਸੇ ਮਹਾਰਾਜੇ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ ਜਿਸ ਦੀ ਨਕਲ ਕਰਦੇ ਬਾਲ ਤੁਹਾਡੇ ਜਿਹੇ ਨੇ ਛੇਤੀ ਨਾਲ ਸਾਨੂੰ ਲਾਹੌਰ ਦੇ ਰਾਹ ਪਾਓ ਤੇ ਮੇਰੀ ਅੱਖ ਮੁੜ ਵੈਂ ਤੂਰੇ ਨਾਲ ਮਿਲਦੀ ਹੈ ਮੈਂ ਮੁਸਕਰਾਉਂਦਾ ਹਾਂ ਉਸ ਨੂੰ ਦੇਖ ਕੇ ਤੇ ਉਹ ਵੀ ਮੇਰੇ ਵੱਲ ਤੱਕਦਾ ਮੁਸਕਰਾ ਰਿਹਾ ਹੈ ਮੇਰਾ ਚਿੱਤ ਕੀਤਾ ਕਿ ਉਸ ਨੂੰ ਕਹਾ ਚਿਹਰਾ ਤਾਂ ਪਛਾਣਦਾ ਸਾਂ ਪਰ ਨਾਂ ਅੱਜ ਪਤਾ ਲੱਗਿਆ ਹੈ ਪਰ ਮੇਰੀ ਉਤਸੁਕਤਾ ਹੁਣ ਇਸ ਗੱਲ ਵਿੱਚ ਸੀ ਕਿ ਉਹ ਇੱਥੇ ਕਿਉਂ ਆਏ ਕੀ ਉਹ ਲਾਹੌਰ ਪਹੁੰਚ ਗਏ ਸਨ ਕਿ ਉਹਨਾਂ ਨੂੰ ਸਰਕਾਰ ਖਾਲਸਾ ਦੇ ਮਹਾਰਾਜੇ ਦੇ ਦਰਸ਼ਨ ਹੋ ਗਏ ਸਨ ਕੀ ਰਾਜ ਸੱਚਮੁੱਚ ਉਹੋ ਜਿਹਾ ਹੀ ਸੀ ਜਿਹਾ ਕਿ ਬਾਲਾ ਨੇ ਉਹਨਾਂ ਨੂੰ ਦੱਸਿਆ ਸੀ ਜਾਂ ਫਿਰ ਉਹ ਸੁਪਨਾ ਹੀ ਸੀ ਤੇ ਅਜਿਹੇ ਰਾਜ ਤੇ ਰਾਜੇ ਸਿਰਫ ਸੁਪਨੇ ਵਿੱਚ ਹੀ ਹੋਇਆ ਕਰਦੇ ਹਨ ਕਿੰਨਾ ਕੁਝ ਸੀ ਜੋ ਵੈਂਤੂਰੇ ਤੋਂ ਪੁੱਛਣਾ ਸੀ ਤੇ ਰਾਤ ਬੀਤਦੀ ਜਾ ਰਹੀ ਸੀ ਵੈਂਤੂਰਾ ਉੱਠ ਕੇ ਮੇਰੇ ਕੋਲ ਆਇਆ ਤੇ ਬੋਲਿਆ ਕੀ ਤੁਸੀਂ ਤਿਆਰ ਹੋ ਕਿਸ ਲਈ ਮੈਂ ਪੁੱਛਣਾ ਚਾਹੁੰਦਾ ਸੀ ਪਰ ਕਹਿ ਨਾ ਸਕਿਆ ਵੈਂਤੂਰੇ ਨੇ ਸ਼ਾਇਦ ਮੇਰੇ ਮੱਥੇ ਤੋਂ ਹੀ ਪੜ ਲਿਆ ਤੇ ਫਿਰ ਬੋਲਿਆ ਤੁਸੀਂ ਵੱਡੀ جنگ ਲੜਨੀ ਹੈ ਉਹਨਾਂ ਹਮਲਾ ਸਿਰਫ ਤੁਹਾਡੀ ਧਰਤੀ ਤੇ ਨਹੀਂ ਕਰਨਾ ਤੁਹਾਡੇ ਸੱਭਿਆਚਾਰ ਤੇ ਤੁਹਾਡੀ ਪੜ੍ਹਾਈ ਤੇ ਤੁਹਾਡੀ ਮਰਿਆਦਾ ਤੇ ਸਭ ਕੁਝ ਉਹਨਾਂ ਦੇ ਨਿਸ਼ਾਨੇ ਤੇ ਹੈ ਕਿ ਤੁਸੀਂ ਤਿਆਰ ਹੋਈ ਇਸ ਹਮਲੇ ਦੇ ਮੁਕਾਬਲੇ ਲਈ ਪਰ ਮੈਨੂੰ ਤਾਂ ਫੇਰ ਕੁਝ ਨਹੀਂ ਸੁੱਝ ਰਿਹਾ ਸੀ ਮੈਂ ਹੀ ਕਿਉਂ ਸਾਨੂੰ ਸਭ ਨੂੰ ਹੀ ਤਿਆਰ ਹੋਣਾ ਪੈਣਾ ਸੀ ਨਾਲੇ ਉਹ ਕੌਣ ਸਨ ਜਿਨ੍ਹਾਂ ਹਮਲਾ ਕਰਨਾ ਸੀ ਮੈਂ ਵੈਂਟੂਰੇ ਨਾਲ ਬਿਨਾਂ ਨਜ਼ਰਾਂ ਮਿਲਾਏ ਇਹ ਸਭ ਸੋਚ ਹੀ ਰਿਹਾ ਸੀ ਕਿ ਐਨੇ ਨੂੰ ਬਾਬਾ ਕੰਦੀ ਮੇਰੇ ਕੋਲ ਆ ਕੇ ਬੈਠ ਗਿਆ ਉਸ ਦੇ ਨਾਲ ਕੁਝ ਹੋਰ ਬਾਲ ਸਨ ਇਸ ਤੋਂ ਪਹਿਲਾਂ ਕਿ ਕੋਈ ਉਹਨਾਂ ਬਾਲਾਂ ਬਾਰੇ ਕੁਝ ਪੁੱਛਦਾ ਮੈਂ ਬੋਲਿਆ ਆ ਗਏ ਬਾਬਾ ਮੈਨੂੰ ਸੱਚੀ ਇਸ ਸਮੇਂ ਤੇਰੀ ਬਹੁਤ ਉਡੀਕ ਸੀ ਮੈਂ ਤਾਂ ਕਿਤੇ ਗਿਆ ਹੀ ਨਹੀਂ ਸੀ ਸ਼ੇਰਾ ਇੱਥੇ ਹੀ ਸੀ ਬਸ ਆ ਤੇਰੇ ਜਿਹੇ ਜਗਿਆਸੂ ਬਾਲਾਂ ਨੂੰ ਜਰੂਰ ਲੈਣ ਜਾਂਦਾ ਹਾਂ ਕਦੇ-ਕਦੇ ਬਾਬਾ ਕੰਦੀ ਬੋਲੇ ਮੇਰੇ ਮਨ ਅੰਦਰ ਬਹੁਤ ਕੁਝ ਚੱਲ ਰਿਹਾ ਹੈ ਬਾਬਾ ਬਹੁਤ ਟੁੱਟਪੱਜ ਵੀ ਹੋ ਰਹੀ ਹੈ ਇੰਨੀ ਹਲਚਲ ਪੈਦਾ ਹੋ ਗਈ ਹੈ ਕਿ ਮੈਂ ਇਸ ਨਾਲ ਹੁਣ ਪਿੱਛੇ ਨਹੀਂ ਪਰਤ ਸਕਾਂਗਾ ਤੂੰ ਕੋਈ ਹੀਲਾ ਕਰ ਤੇ ਮੈਨੂੰ ਇਸੇ ਜੰਗ ਵਿੱਚ ਲੇਖੇ ਲੱਗ ਜਾਣ ਦੀ ਆਸੀਸ ਦੇ ਸ਼ਹਾਦਤ ਵੱਡੇ ਕਰਮਾਂ ਦੀ ਖੇਡ ਹੈ ਸ਼ੇਰਾ ਸ਼ਹੀਦ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਿਰਾਜਦੇ ਨੇ ਸ਼ਹੀਦਾਂ ਦੀਆਂ ਕਥਾਵਾਂ ਸੁਣਨੀਆਂ ਉਹਨਾਂ ਦੇ ਅੰਗ ਸੰਗ ਵਿਚਰਨਾ ਹੀ ਹੁੰਦਾ ਹੈ ਤੂੰ ਮਨ ਚਿੱਤ ਲਾ ਕੇ ਉਹਨਾਂ ਦੀ ਕਥਾ ਸੁਣ ਉਹ ਤੈਨੂੰ ਆਪੇ ਰਾਹ ਪਾਉਣਗੇ ਕੋਈ ਵੱਡਾ ਮਕਸਦ ਜ਼ਰੂਰ ਹੋਵੇਗਾ ਸ਼ੇਰਾ ਜੋ ਕਥਾ ਤੈਨੂੰ ਇੱਥੇ ਖਿੱਚ ਕੇ ਲਿਆਈ ਹੈ ਇੱਥੇ ਤਾਂ ਮੈਨੂੰ ਤੂੰ ਲੈ ਕੇ ਆਇਆ ਹੈ ਬਾਬਾ ਮੈਂ ਤਾਂ ਇੱਕ ਚਰੀਆ ਸਾਂ ਸ਼ੇਰਾ ਬਹਾਨਾ ਸਾਂ ਇੱਕ ਮਰਜੀ ਤਾਂ ਕਥਾ ਦੀ ਹੀ ਸੀ ਚੇਤੇ ਰੱਖੀ ਕਥਾ ਸੁਣਨੀ ਕਥਾ ਸੁਣਾਉਣੀ ਕਥਾ ਬਣਾਉਣੀ ਇਹ ਤਿੰਨੇ ਕਾਰਜ ਹੀ ਸਿੱਖ ਬਾਲਾਂ ਦੇ ਜਿੰਮੇ ਹਨ ਤੂੰ ਇਕਾਕਰਤਾ ਨਾਲ ਸੁਣ ਤੇ ਸਮੇਂ ਦੇ ਵਹਿਣਾ ਵਿੱਚ ਰੁੱੜਦੇ ਜਾ ਰਹੇ ਬਾਲਾਂ ਨੂੰ ਸੁਣਾ ਉਹਨਾਂ ਨਕਲੀ ਜਿਹੀ ਬਹਾਦਰੀ ਤੋਂ ਪ੍ਰਭਾਵਿਤ ਹੋਣ ਵਾਲਿਆਂ ਨੂੰ ਅਸਲੀ ਸੂਰਮਤਾਈ ਦੀ ਝਲਕ ਦਿਖਾ ਫੇਰ ਕਦੇ ਹੋ ਸਕਦਾ ਹੈ ਕੋਈ ਕਥਾ ਐਸੀ ਵੀ ਹੋਵੇ ਜੋ ਤੇਰੇ ਬਾਰੇ ਹੋਵੇ ਤਾਰੀਖ ਨੇ ਹੋ ਸਕਦਾ ਹੈ ਕੁਝ ਪੰਨੇ ਤੇਰੇ ਲਈ ਖਾਲੀ ਰੱਖੇ ਹੋ ਤਕੜਾ ਹੋ ਸ਼ੇਰਾ ਤੇਰੇ ਸੁਪਨੇ ਸਿਰਫ ਸੁਪਨੇ ਨਹੀਂ ਹਕੀਕਤ ਹਨ ਸਾਖਸ਼ਾਤ ਹਕੀਕਤ ਤਕੜਾ ਹੋ ਇਸ ਸਭ ਨੂੰ ਜੇਰੇ ਨਾਲ ਸੁਣ ਤੇ ਸੰਭਾਲ ਤੇ ਬਾਬਾ ਇਹ ਕਹਿੰਦਾ ਹੋਇਆ ਚੁੱਪ ਹੋ ਗਿਆ ਬਾਬਾ ਪੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਮੈਂ ਇੰਦਰਜੀਤ ਅਤੇ ਦਰਬਾਰਾ ਸਿੰਘ ਨਾਲ ਮੂੜ ਕਥਾ ਵਿੱਚ ਪਰਤ ਆਇਆ ਕਥਾ ਨੇ ਬਾਬੇ ਨੂੰ ਤੇ ਬਾਬੇ ਨੇ ਸਾਨੂੰ ਅੱਗੇ ਤੋਰਨਾ ਸੀ ਅਸੀਂ ਹੁਣ ਕਿੰਨੀਆਂ ਹੀ ਕਥਾਵਾਂ ਦੀ ਉਡੀਕ ਕਰ ਰਹੇ ਸਾਂ ਕਿੰਨਾ ਕੁਝ ਕਥਾ ਨੇ ਵਿੱਚ ਛੱਡਿਆ ਸੀ ਤੇ ਕਿੰਨਾ ਕੁਝ ਨਵਾਂ ਸੁਣਨਾ ਸੀ ਬਾਬੇ ਨੇ ਜਿੱਥੋਂ ਵੀ ਸ਼ੁਰੂ ਕਰਨਾ ਸੀ ਅਸਾਂ ਸਤਿਵੰਤ ਆਖ ਸੁਣਨਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ